Brar ਸਾਹਿਬ, ਦੇਖੋ, ਇੱਕ ਡਿਮਾਂਡ ਚੱਲ ਰਹੀ ਸੀ ਕਿ ਆਲ ਪਾਰਟੀ ਮੀਟਿੰਗ ਬੁਲਾ ਲਓ। ਚਲੋ, ਆਲ ਪਾਰਟੀ ਮੀਟਿੰਗ ਬੁਲਾ ਲਈ, ਕੱਲ 10 ਵਜੇ ਦੀ ਮੀਟਿੰਗ ਰੱਖ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਅੱਜ ਸਾਰਾ ਦਿਨ ਧਰਨਾ ਪ੍ਰਦਰਸ਼ਨ ਕਰਦੇ ਹੋਏ ਇੱਕ ਗੱਲ ਜ਼ਰੂਰ ਕਰਦੀ ਰਹੀ ਹੈ ਕਿ ਅਸੀਂ ਕੁਰਬਾਨੀਆਂ ਦੇਵਾਂਗੇ। ਕਿਸ ਤਰ੍ਹਾਂ ਦੀ ਕੁਰਬਾਨੀ ਦੇਣੀ ਹੈ ਹੁਣ?
ਦੇਖੋ ਮੈਡਮ, ਪਹਿਲੀ ਗੱਲ ਤਾਂ ਇਹ ਹੈ ਕਿ ਬੀਜੇਪੀ ਦੀ ਜੇ ਸੈਂਟਰ ਵਿੱਚ ਸਰਕਾਰ ਹੈ, ਹਰਿਆਣੇ ਦੇ ਵਿੱਚ ਸਰਕਾਰ ਹੈ ਔਰ ਰਾਜਸਥਾਨ ਵਿੱਚ ਸਰਕਾਰ ਹੈ, ਤਾਂ ਇਹਨਾਂ ਨੇ ਪੰਜਾਬ ਨੂੰ ਲੁੱਟਣਾ ਤਾਂ ਨਹੀਂਗਾ। ਸੋ ਤੁਸੀਂ ਦੇਖੋ ਕਿ ਜਿਹੜੀ ਟ੍ਰੀਟੀ ਹੋਈ ਹੈ ਜਾਂ ਜਿਹੜੇ ਕੋਈ ਐਗਰੀਮੈਂਟ ਹੋਇਆ, ਸਮਝੌਤੇ ਹੋਏ ਆ, ਉਹਨਾਂ ਦੀ ਵੀ ਕੋਈ ਵੈਲਿਊ ਹੈ? ਔਰ ਇਹ ਉਹਨਾਂ ਤੋਂ ਬਾਹਰ ਹੋ ਕੇ ਅੱਜ ਪੰਜਾਬ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਜਿਹੜੇ ਸਮਝੌਤਿਆਂ ਦੇ ਤਹਿਤ ਹਰਿਆਣੇ ਨੂੰ ਜਿੰਨਾ ਪਾਣੀ ਇੱਕ ਸਾਲ ਦਾ 21 ਮਈ ਤੋਂ 21 ਮਈ ਤੱਕ ਦਾ ਬਣਦਾ ਸੀਗਾ, 2987 MAF, ਉਸ ਤੋਂ ਵੱਧ ਉਹ ਵਰਤੀ ਬੈਠੇ 3%, 3091 MAF ਪਾਣੀ ਵਰਤੀ ਬੈਠੇ ਆ, ਤੇ ਅੱਜ ਉਹ ਜਿਹੜਾ 8500 ਕਿਊਸਕ ਪਾਣੀ ਹੈ ਉਹ ਹੋਰ ਡਿਮਾਂਡ ਕਰ ਰਿਹਾ ਪੰਜਾਬ ਤੋਂ, ਔਰ ਤਰਕ ਕੀ ਦੇ ਰਹੇ ਹੈ ਕਿ ਮਾਨਵਤਾ ਦੇ ਨਾਂ ਤੇ। ਔਰ ਅਗਰ ਤੁਸੀਂ ਜੇ ਮਾਨਵਤਾ ਦੇ ਨਾਂ ਤੇ ਮੰਗ ਰਹੇ ਆ, ਤਾਂ ਜਦੋਂ ਪੰਜਾਬ ਕਹਿ ਰਿਹਾ ਕਿ ਸਾਡੇ ਕੋਲੇ ਪਾਣੀ ਹੈ ਨਹੀਂਗਾ, ਤਾਂ ਇਹਦਾ ਮਤਲਬ ਸੈਟੀਸਫਾਈ ਹੋ ਜਾਣਾ ਚਾਹੀਦਾ ਸੀਗਾ। ਔਰ ਦੂਜੀ ਗੱਲ, ਅਸੀਂ 4000 ਕਿਊਸਕ ਪਾਣੀ ਹੈ ਜਿਹੜਾ ਉਹ ਮਾਨਵਤਾ ਦੇ ਨਾਂ ਤੇ ਦੇ ਰਹੇ ਆ, ਔਰ ਇੱਕ ਦਿਨ ਦੇ ਵਿੱਚ 1700 ਕਿਊਸਕ ਪਾਣੀ ਬਣਦਾ ਮਾਨਵਤਾ ਦੇ ਆਧਾਰ ਤੇ, ਔਰ ਤੁਹਾਨੂੰ ਅਸੀਂ 4000 ਕਿਊਸਕ ਦੇ ਰਹੇ ਆ। ਔਰ ਅਗਲੀ ਗੱਲ ਮੈਡਮ ਵੀ ਇਹਨਾਂ ਨੇ ਦੇਖੋ ਰਾਤੋਂ ਰਾਤ ਅਧਿਕਾਰੀ ਚੇਂਜ ਕਰਕੇ ਇਹਨਾਂ ਨੇ ਕਿਵੇਂ ਪਾਣੀ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ। ਸੋ ਇਹ ਬਹੁਤ ਹੀ ਨਿੰਦਣਯੋਗ ਹੈ, ਪਰ ਪੰਜਾਬ ਸਰਕਾਰ ਹੈ ਜਿਹੜੀ ਉਹ ਸਪਸ਼ਟ ਰੂਪ 'ਚ ਇਹਨਾਂ ਨੂੰ ਕਹਿ ਰਹੀ ਹੈ ਕਿ ਫਾਲਤੂ ਅਸੀਂ ਇੱਕ ਬੂੰਦ ਵੀ ਪਾਣੀ ਦੀ ਨਹੀਂ ਦੇ ਸਕਦੇਗੇ, ਕਿਉਂਕਿ ਅਸੀਂ ਪੰਜਾਬ ਦੇ ਕਿਸਾਨਾਂ ਤੋਂ, ਪੰਜਾਬ ਦੇ ਲੋਕਾਂ ਤੋਂ ਪਾਣੀ ਖੋਹ ਕੇ ਹਰਿਆਣੇ ਨੂੰ ਪਾਣੀ ਕਿਉਂ ਦੇਵਾਂਗੇ? ਸਾਡੇ ਪੰਜਾਬ ਦੇ ਵਿੱਚ 150 ਦੇ ਵਿੱਚੋਂ 117 ਜਿਹੜੇ ਬਲਾਕ ਹੈ ਉਹ ਤਾਂ ਡੇਂਜਰ ਜ਼ੋਨ ਦੇ ਵਿੱਚ ਚਲੇ ਗਏ, 600 ਫੁੱਟ ਤੇ ਸਾਡਾ ਪਾਣੀ ਚਲਾ ਗਿਆ, ਔਰ ਅਸੀਂ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਦੇਈ ਜਾਂਦੇ ਆ। ਸੋ ਉਹਨਾਂ ਨੂੰ ਪਹਿਲਾਂ ਤੋਂ ਮੈਡਮ ਆਦਤ ਪਈ ਸੀਗੀ ਕਿ ਪਾਣੀ ਜਿੰਨਾ ਮਰਜ਼ੀ ਵਰਤੀ ਜਾਓ, ਜਿੰਨਾ ਮਰਜ਼ੀ ਵਰਤੀ ਜਾਓ। ਬਾਅਦ ਦੇ ਵਿੱਚ ਵੀ ਜਿਵੇਂ ਉਹ ਕਹਿੰਦੇ ਆ ਕਿ 9000 ਕਿਊਸਕ ਪਾਣੀ ਹੈ ਜਿਹੜਾ ਉਹ ਸਾਨੂੰ ਆਉਂਦਾ ਹੁੰਦਾ ਸੀਗਾ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ, ਚਾਹੇ ਕਾਂਗਰਸ ਸੀ ਚਾਹੇ ਅਕਾਲੀ ਦਲ ਸੀ, ਉਹਨਾਂ ਨੇ ਆਦਤਾਂ ਪਾਈਆਂ ਸੀਗੀਆਂ, ਉਹਨਾਂ ਨੂੰ ਪਾਣੀ ਉੱਧਰ ਛੱਡੀ ਜਾਂਦੇ ਸੀ। ਸਾਡੇ ਜਿਹੜੇ ਕੋਈ ਸੂਏ, ਕੱਸੀਆਂ, ਰਜਵਾਹੇ ਸੀਗੇ, ਉਹ ਸਾਰੇ ਬੰਦ ਹੋ ਰਹੇ ਸੀਗੇ। ਪੰਜਾਬ ਦੇ ਵਿੱਚ ਨਹਿਰੀ ਪਾਣੀ ਹੈ ਜਿਹੜਾ ਉਹ 21% ਤੇ ਆ ਗਿਆ ਸੀਗਾ। ਟਿਊਬਵੈੱਲ ਹੈ ਜਿਹੜੇ ਉਹਨਾਂ ਦੀ ਗਿਣਤੀ ਵੱਧ ਰਹੀ ਸੀ, 14 ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਲੱਗ ਗਿਆ, ਔਰ ਪਰ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ। ਇਸ ਕਰਕੇ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਖਤ ਫੈਸਲਾ ਕੀਤਾ ਕਿ ਅਸੀਂ ਇੱਕ ਬੂੰਦ ਵੀ ਪਾਣੀ ਦੀ ਹਰਿਆਣੇ ਨੂੰ ਫਾਲਤੂ ਨਹੀਂ ਦੇਵਾਂਗੇ, ਕਿਉਂਕਿ ਜਿੰਨਾ ਪਾਣੀ ਉਹਨਾਂ ਦਾ ਬਣਦਾ ਸੀਗਾ ਓਨਾ ਪਾਣੀ ਉਹ ਵਰਤ ਚੁੱਕੇ ਆ। ਔਰ ਹੁਣ ਇਹ ਤਾਂ ਨਹੀਂਗਾ, ਹੁਣ ਤੁਸੀਂ ਦੇਖੋ ਕਿ 103% ਹਰਿਆਣੇ ਨੇ ਪਾਣੀ ਵਰਤ ਲਿਆ, ਔਰ ਰਾਜਸਥਾਨ ਨੇ 110% ਪਾਣੀ ਵਰਤ ਲਿਆ ਤੇ ਪੰਜਾਬ ਨੇ ਸਿਰਫ ਤੇ ਸਿਰਫ 99% ਪਾਣੀ ਵਰਤਿਆ, ਕਿਉਂਕਿ ਅਸੀਂ 11% ਪਾਣੀ ਇਸ ਕਰਕੇ ਬਚਾ ਕੇ ਰੱਖਿਆ ਕਿ ਅਗਲੇ ਮਹੀਨਿਆਂ ਦੇ ਵਿੱਚ ਗਰਮੀ ਜ਼ਿਆਦਾ ਪੈਣੀ ਹੈ ਔਰ ਕਿਸਾਨਾਂ ਨੂੰ ਲੋੜ ਪੈਣੀ ਹੈ ਪਾਣੀ ਦੀ। ਤੇ ਹਰਿਆਣੇ ਦਾ ਵੀ ਫਰਜ਼ ਬਣਦਾ ਸੀ, ਅਸੀਂ ਵਾਰ-ਵਾਰ ਚਿੱਠੀਆਂ ਲਿਖ ਰਹੇ ਸੀਗੇ ਕਿ ਤੁਸੀਂ ਪਾਣੀ ਨੂੰ ਵੱਧ ਵਰਤ ਰਹੇ ਆ, ਪਾਣੀ ਨੂੰ ਬਚਾ ਕੇ ਰੱਖੋ। ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਪਾਣੀ ਨੂੰ ਬਚਾ ਕੇ ਰੱਖਣਾ, ਪਰ ਉਹਨਾਂ ਨੂੰ ਤਾਂ ਇਹ ਆਦਤ ਪਈ ਸੀ ਨਾ ਪੁਰਾਣੀ ਕਿ ਅਸੀਂ ਕੋਈ ਚੱਕਰ ਨਹੀਂ, ਜੇ ਖਤਮ ਵੀ ਹੋ ਗਿਆ ਤਾਂ ਪਾਵਰ ਸਾਡੇ ਕੋਲ ਹੈਗੀ ਹੈ, BBMB ਦੇ ਵਿੱਚ ਸਾਡੇ ਅਧਿਕਾਰੀ ਲੱਗੇ ਆ, ਅਸੀਂ ਹੋਰ ਪਾਣੀ ਛੱਡ ਲਿਆਵਾਂਗੇ ਉੱਥੋਂ। ਪਰ ਇਹ ਕਦੇ ਵੀ ਮੈਡਮ ਹੁਣ ਨਹੀਂ ਹੋਣ ਦਿੱਤਾ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ।
ਬਰਾੜ ਸਾਹਿਬ, ਇੱਕ ਜ਼ਿਕਰ ਕੀਤਾ ਹੈ।
ਸੋ ਇਹ ਤੋਂ ਇਲਾਵਾ ਫਿਰ ਜਿਹੜਾ 78, 79, 80 ਜਿਹੜੇ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ, ਸਾਰੀਆਂ ਪਾਵਰਾਂ ਜਿਹੜੀਆਂ ਪੰਜਾਬ ਦੀਆਂ ਸੀ ਉਹ ਸੈਂਟਰ ਨੂੰ ਦਿੱਤੀਆਂ। ਸੋ ਪੰਜਾਬ ਤਾਂ ਅੱਜ ਜੇ ਕੋਈ ਨਹਿਰ, ਕੋਈ ਕੱਸੀ, ਸੂਆ ਕੱਢਣਾ ਹੈ ਤਾਂ ਪਹਿਲਾਂ ਸੈਂਟਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਸੋ ਇਸ ਕਰਕੇ ਪਹਿਲਾਂ ਵਾਲੀਆਂ ਸਰਕਾਰਾਂ ਨੇ ਸਾਰੇ ਹੱਕ ਖੋਹ ਖੋਹ ਕੇ ਸੈਂਟਰ ਨੂੰ ਦਿੱਤੇ। ਸੋ ਅੱਜ ਮੈਂ ਤਾਂ ਚੰਨੀ ਜੀ ਬੈਠੇ ਆ, ਬੜੇ ਸਤਿਕਾਰਯੋਗ ਹੈ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦਾ ਕੀ ਸਟੈਂਡ ਹੈ। ਸਿਰਫ ਤੁਸੀਂ ਇਹ ਕਹਿ ਦਿੰਦੇ ਆ ਕਿ ਪੰਜਾਬ ਕੋਲੇ ਇੱਕ ਬੂੰਦ ਵੀ ਪਾਣੀ ਦੀ ਫਾਲਤੂ ਨਹੀਂ ਗੀ ਵਰਤਣ ਵਾਸਤੇ, ਦੇਣ ਵਾਸਤੇ ਹਰਿਆਣੇ ਨੂੰ। ਤੁਹਾਡਾ ਸਟੈਂਡ ਕੀ ਹੈ ਅੱਜ? ਕੀ ਤੁਸੀਂ ਸੈਂਟਰ ਦੇ ਵਿਰੁੱਧ ਪ੍ਰੋਟੈਸਟ ਕਰੋਗੇ? ਕੀ ਮਾਨਯੋਗ ਰਵਨੀਤ ਬਿੱਟੂ ਜੀ ਅਸਤੀਫਾ ਦੇਣਗੇ? ਕੀ ਮਨਪ੍ਰੀਤ ਬਾਦਲ ਜੀ ਪ੍ਰੋਟੈਸਟ ਕਰਨਗੇ? ਕੀ ਸੁਨੀਲ ਜਾਖੜ ਜੀ ਅਸਤੀਫਾ ਦੇਣਗੇ? ਕੀ ਸਟੈਂਡ ਹੈ ਇਹਨਾਂ ਦਾ? ਜੇ ਸਟੈਂਡ ਹੈ ਤਾਂ ਪੰਜਾਬ ਦੇ ਨਾਲ ਖੁੱਲ੍ਹ ਕੇ ਖੜੋ, ਖੁੱਲ੍ਹ ਕੇ ਪ੍ਰੋਟੈਸਟ ਕਰੋ।
ਉਹਨਾਂ ਦਾ ਵੀ ਜਵਾਬ ਲੈਂਦੇ ਹਾਂ।
ਕਿਉਂ ਸਾਡਾ ਪਾਣੀ ਲੁੱਟਿਆ ਜਾ ਰਿਹਾ?
ਬਰਾੜ ਸਾਹਿਬ।